ਰਾਮਨਵਮੀ ਉਤਸਵ ਕਮੇਟੀ ਦੇ ਮ- ਜੋ ਅਲੱਗ-ਅਲੱਗ ਕਮੇਟੀਆਂ ਨੂੰ ਸਨਮਾਨਿਤ ਕੀਤਾ ਗਿਆ, ਉਸ ਜਗ੍ਹਾ ਦੇ ਉੱਤੇ ਰਾਮ ਭਗਤਾਂ ਲਈ ਜੋ ਭਜਨ ਗਾਏ ਗਏ ਨੇ, ਅਮਰ ਖਾਨ ਸਾਡੇ ਨਾਲ। ਖਾਨ ਸਾਹਿਬ, ਹਰ ਸਾਲ ਅ, ਪ੍ਰਭੂ ਜੀ ਦੇ ਅ,
ਨਮਸਕਾਰ ਜੀ, ਜੈ ਸ਼੍ਰੀ ਰਾਮ ਜੀ।
ਅੱਜ ਤੁਹਾਡੇ ਵੱਲੋਂ ਪ੍ਰਭੂ ਰਾਮ ਜੀ ਦੇ ਭੇਟਾਂ ਗਾ ਕੇ ਜੋ ਸੰਗਤਾਂ ਦੇ ਵਿੱਚ।
ਜੀ, ਅੱਜ ਮੇਰੀ ਹਾਜ਼ਰੀ ਅ, ਸ਼੍ਰੀ ਰਾਮ ਨੌਮੀ ਉਤਸਵ ਕਮੇਟੀ ਵੱਲੋਂ, ਔਰ ਮੈਂ ਧੰਨਵਾਦ ਕਰਦਾ ਸਾਡੇ ਸ਼੍ਰੀ ਵਿਜੇ ਚੋਪੜਾ ਜੀ, ਅ, jagbani ਕੇਸਰੀ ਸੰਪਾਦਕ, ਔਰ ਉਹਨਾਂ ਦੇ ਪੂਰੀ ਟੀਮ ਵੱਲੋਂ ਮੇਰੀ ਹਾਜ਼ਰੀ ਰੱਖੀ ਗਈ ਸੀ ਔਰ ਸੰਗਤ ਵੱਲੋਂ ਬਹੁਤ ਸਾਰਾ ਪਿਆਰ ਮਿਲਿਆ, ਬਹੁਤ ਆਸ਼ੀਰਵਾਦ ਮਿਲਿਆ ਤੇ ਬਹੁਤ ਵਧੀਆ ਮਾਹੌਲ ਸੀਗਾ। Thank you.
ਸੰਗਤਾਂ ਦੇ ਵਿੱਚ ਦੇ ਕਿਹੜੇ ਭਜਨ ਗਾਉਂਦੇ ਪਏ ਸੀ, ਉਦੋਂ ਐਦਾਂ ਹੋ ਗਿਆ ਕਿ ਪੂਰੇ ਤੁਸੀਂ ਪੂਰੇ ਮੈਂ ਹੀ ਬ- ਕਿਹੜੇ ਸੰਗਤਾਂ ਦੇ ਨਾਲ।
ਬਿਲਕੁਲ, ਸੰਗਤਾਂ ਨੇ ਪੂਰਾ ਇੰਜੋਏ ਕੀਤਾ ਹਰ ਇੱਕ ਭਜਨ ਦੇ ਨਾਲ। ਸਾਰੇ ਸ਼੍ਰੀ ਰਾਮ ਭਗਵਾਨ ਜੀ ਦੇ ਭਜਨ ਜਿੰਨੇ ਵੀ ਸੀਗੇ, ਕ੍ਰਿਸ਼ਨ ਮਹਾਰਾਜ, ਸਾਰਿਆਂ ਨੇ ਇੰਜੋਏ ਕੀਤਾ ਔਰ ਪੂਰਾ ਆਨੰਦ ਲਿਆ ਜੀ।
ਛੋਟੀ ਜਿਹੀਆਂ ਦੋ ਚਾਰ ਲਾਈਨਾਂ।
ਮੈਂ ਸ਼੍ਰੀ ਰਾਮ ਜੀ ਦਾ ਭਜਨ ਜਿਹੜਾ ਹੁਣੇ ਸੁਣਾ ਕੇ ਆਇਆ, ਮੈਂ ਉਹੀ ਤੁਹਾਨੂੰ ਸੁਣਾਉਂਗਾ। ਪ੍ਰਭੂ ਰਾਮ ਜਾਨਕੀ ਬੈਠੇ हैं ਮੇਰੇ ਸੀਨੇ ਮੇਂ, ਸ਼੍ਰੀ ਰਾਮ ਜਾਨਕੀ ਬੈਠੇ हैं ਮੇਰੇ ਸੀਨੇ ਮੇਂ।
ਧੰਨਵਾਦ। ਤੇ ਦੇਖਿਆ ਸੀ ਅਮਰ ਖਾਨ ਸਾਡੇ ਨਾਲ, ਜੋ ਪ੍ਰਭੂ- ਸ਼੍ਰੀ ਰਾਮਨਵਮੀ ਉਤਸਵ ਕਮੇਟੀ ਦੇ ਵਿੱਚ ਸੰਗਤਾਂ ਦੇ ਨਾਲ ਜੋ ਹੈ ਪ- ਜੋ ਪ੍ਰਭੂ ਰਾਮ ਦੇ ਭਜਨ ਗਾ ਕੇ ਸੰਗਤਾਂ ਨੂੰ ਕਿਹੜਾ ਨਿਹਾਲ ਕਰ ਦਿੱਤਾ ਗਿਆ। ਕੈਮਰਾਮੈਨ ਸਾਹਿਬ ਦੇ ਨਾਲ ਸੋਨੂ ਮਹਾਜਨ, jagbani ਟੀਵੀ, Jalandhar.